ਲਓ ਜੀ, ਆਪਾਂ ਇਹ ਬ੍ਰੈਡ ਕੱਟ ਲਏ ਆ ਤੇ ਇਹ ਆਪਾਂ ਬੱਚੇ ਕਹਿ ਦਿੰਦੇ ਆ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਤਾਂ ਆਪਾਂ ਬੱਚਿਆਂ ਨੂੰ ਬਣਾ ਕੇ ਦੇਣ ਲੱਗੇ ਹਾਂ ਇੱਕ ਲਾਜਵਾਬ ਰੈਸਪੀ। ਤੇ ਦੇਖਿਓ ਤੁਸੀਂ, ਆਹ ਰੱਖਤੀ ਆਪਾਂ। ਪਹਿਲਾਂ ਗੈਸ ਖਰਾਬ ਹੋ ਗਿਆ ਤੇ ਫਿਰ ਗੈਸ ਚੁੱਲ੍ਹਾ ਨਵਾਂ ਬਦਲਿਆ, ਪਿਛਲੇ ਸਾਲ ਖਰੀਦਿਆ ਸੀਗਾ ਤੇ ਹੁਣੇ ਬਦਲਿਆ ਮੈਂ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਦੇਸੀ ਘਿਓ ਤੇ ਇੱਕ ਚਮਚਾ ਆਪਾਂ ਪਾਤਾ ਦੇਸੀ ਘਿਓ। ਇਹਦੇ ਵਿੱਚ ਆਪਾਂ ਕਰ ਲਾਂਗੇ ਇਹ ਪਨੀਰ, ਆਹ ਪਨੀਰ ਕਹਿੰਦੀ ਸੌਰੀ, ਬ੍ਰੈਡ ਫਰਾਈ। ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਕਿਵੇਂ ਦਾ ਬਣੀ ਰੈਸਪੀ। ਇਹ ਬਹੁਤ ਹੀ ਟੇਸਟੀ ਰੈਸਪੀ ਬਣੂਗੀ। ਤੇ ਬੱਚੇ ਕਹਿ ਦਿੰਦੇ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਜਦੋਂ ਵੀ ਸਕੂਲ ਤੋਂ ਆਉਂਦੇ ਤੇ ਬਸ ਇਹੀ ਰੌਲਾ ਹੁੰਦਾ। ਕੁਝ ਮੌਸਮ ਵੀ ਉਵੇਂ ਦਾ ਆ, ਆਪ ਦਾ ਵੀ ਥੋੜ੍ਹਾ ਜਿਹਾ ਘੱਟ ਹੀ ਦਿਲ ਕਰਦਾ ਆ, ਪਰ ਫਿਰ ਕਈ ਵਾਰੀ ਤਾਂ ਪਰੌਂਠੀਆਂ ਖੁਸ਼ ਹੋ ਕੇ ਖਾ ਲੈਂਦੇ ਆ। ਤੇ ਹੁਣ ਆਪਾਂ ਆਹ ਪਾਤੇ ਬ੍ਰੈਡ ਵਿੱਚ ਤੇ ਹੁਣ ਆਪਾਂ ਇਹਨਾਂ ਨੂੰ, ਇਹ ਦੁੱਧ ਗਿਆ ਆਪਣਾ ਉਬਲ ਤੇ ਇੱਧਰ ਆਪਣੇ ਨਾ ਬਹੁਤ ਹੀ ਸੋਹਣੇ ਫਰਾਈ ਹੋ ਗਏ ਸੀਗੇ ਬ੍ਰੈਡ, ਤੇ ਇਹ ਆਪਾਂ ਇੱਦਾਂ ਦੁੱਧ ਦੇ ਵਿੱਚ ਪਾ ਦਾਂਗੇ ਤੇ ਇਹਨੂੰ ਹਿਲਾਈ ਜਾਵਾਂਗੇ। ਤੇ ਆਹ ਆ ਆਪਣੇ ਕੋਲ ਨਾਰੀਅਲ, ਤੇ ਇਹ ਅੱਧਾ ਨਾਰੀਅਲ ਆਪਾਂ ਕਰਸ਼ ਕਰਕੇ ਤੇ ਇਹਦੇ ਵਿੱਚ ਪਾ ਦਾਂਗੇ। ਹੈਗਾ ਜੁੱਟ ਮਤਲਬ ਪੂਰਾ, ਤੇ ਇੰਨੇ ਦੀ ਆਪਾਂ ਨੂੰ ਜ਼ਰੂਰਤ ਨਹੀਂ, ਆਪਾਂ ਨੂੰ ਜ਼ਰੂਰਤ ਆ ਸਿਰਫ ਅੱਧੇ ਨਾਰੀਅਲ ਦੀ। ਤੇ ਥੋੜ੍ਹੀ ਜਿਹੀ ਆਪਾਂ ਵਿੱਚ ਪਾਵਾਂਗੇ ਮਲਾਈ ਤੇ ਬਹੁਤ ਹੀ ਲਾਜੀਜ਼ ਚੀਜ਼ ਬਣੂਗੀ। ਦੇਖੋ ਬ੍ਰੈਡ ਫੁੱਲ ਕੇ ਕਿੱਦਾਂ ਦੇ ਹੋ ਗਏ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ ਤੇ ਬੱਚੇ ਐ ਚੱਟ ਚੱਟ ਕੇ ਚਟੂਰੇ ਖਾ ਜਾਣਗੇ। ਤੇ ਹੁਣ ਆਪਾਂ ਇੱਧਰ ਨਾਰੀਅਲ ਨੂੰ ਕਰਸ਼ ਕਰ ਲਈਏ। ਤੇ ਜੀ ਆਪਣੇ ਹੋ ਗਿਆ ਇਸ ਤਰ੍ਹਾਂ ਦਾ ਤਿਆਰ। ਤੇ ਹੁਣ ਇਹਦੇ ਵਿੱਚ ਆਪਾਂ ਤਾਜ਼ੀ ਮਲਾਈ ਆ ਆਪਣੇ ਕੋਲ, ਇਹ ਆਪਾਂ ਇੱਦਾਂ ਦੋ ਚਮਚ ਮਲਾਈ ਦੇ ਪਾ ਦਾਂਗੇ। ਇਹ ਬਹੁਤ ਹੀ ਹੈਲਦੀ, ਤੇ ਨਾਲ ਹੀ ਆਪਾਂ ਪਾ ਦੇਣਾ ਨਾਰੀਅਲ ਚੂਰਾ। ਨਾਰੀਅਲ ਚੂਰਾ ਆਪਾਂ ਪਾ ਤਾ ਤੇ ਇਹ ਬਹੁਤ ਹੈਲਦੀ ਤੇ ਬਹੁਤ ਹੀ ਟੇਸਟੀ ਬਣ ਜਾਊਗਾ।
ਤੇ ਇਹ ਆਪਣੀ ਬਣ ਗਈ ਇੱਕ ਰੈਸਪੀ ਤਿਆਰ ਹੋ ਗਈ। ਤੇ ਆਹ ਦੇਖੋ, ਬੱਚੇ ਖਾਣਗੇ ਬਹੁਤ ਸਵਾਦ ਦੇ ਨਾਲ। ਤੇ ਤੁਸੀਂ ਇਹਦੀ ਲੁੱਕ ਦੇਖ ਲਓ ਤੇ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਕਿਵੇਂ ਦੀ ਲੱਗੀ ਇਹ ਰੈਸਪੀ। ਬੱਚੇ ਇਹਨੂੰ ਬਹੁਤ ਸ਼ੌਂਕ ਨਾਲ ਖਾਂਦੇ, ਕਿਉਂਕਿ ਇੱਕ ਤਾਂ ਹੈਲਦੀ ਹੋ ਗਈ, ਜਿੱਦਾਂ ਨਾਰੀਅਲ ਚੂਰੇ ਦੇ ਨਾਲ ਟੇਸਟ ਵਧੀਆ ਬਣ ਜਾਂਦਾ ਹੈ। ਤੇ ਧੰਨਵਾਦ ਜੀ, ਸਾਰੇ ਜਣੇ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਦੀ ਲੱਗੀ।